ਦੋਸਤੋ, ਮੈਂ I T I 'ਚ ਪੜ੍ਹਦਾ, ਠੀਕ ਆ, ਤੇ ਮੇਰੇ ਦੋਸਤ ਆ ਗਏ ਤੇ ਮੈਨੂੰ ਕਹਿੰਦੇ ਤੇਰੇ 'ਚ ਕੌਨਫੀਡੈਂਸ ਹੈਗਾ, ਸਾਨੂੰ ਬੋਲ ਕੇ ਵਿਖਾ। ਮੈਂ ਬੋਲ ਕੇ ਵਿਖਾਵਾਂ? ਚਲੋ, ਅੱਜ ਕੱਲ੍ਹ ਜਿਹੜੀ ਬਲੌਗਿੰਗ ਚੱਲਦੀ ਹੈ ਉਹੀ ਕਰਦੇ ਆ। मुझे फ़र्क नहीं पड़ता कि मेरे लोग मेरे बारे में क्या सोचते हैं, मुझे घंटा फ़र्क नहीं पड़ता। ਫ਼ਰਕ ਪੈਂਦਾ, ਕਿਉਂਕਿ ਨਾ ਇਹ ਦੁਨੀਆ ਜਦੋਂ ਪੈਸੇ ਨਹੀਂ ਹੁੰਦੇ ਉਦੋਂ ਸੋਹਣੀ ਨਹੀਂ ਲੱਗਦੀ, ਜਿੱਥੇ ਜਦੋਂ ਪੈਸੇ ਹੁੰਦੇ ਆ ਸੋਹਣੀ ਲੱਗਦੀ ਆ। ਜਦੋਂ ਪੈਸੇ ਨਹੀਂ ਹੁੰਦੇ ਉਦੋਂ ਬੰਦਾ ਜ਼ਿਆਦਾ ਲੋਕਾਂ 'ਚ ਨਹੀਂ ਵਿਚਰਦਾ, ਅਤੇ ਜਦੋਂ ਪੈਸੇ ਹੁੰਦੇ ਆ ਨਾ, ਕੋਈ ਸਮਾਨ ਲੈ ਜਾਂਦਾ, ਗੱਡੀ ਲੈ ਜਾਂਦਾ, ਕੁਛ ਵੀ ਲੈ ਜਾਂਦਾ, ਕੁਛ ਵੀ ਕਰਦਾ ਪੈਸਾ ਨਾ, ਅਤੇ ਦੁਨੀਆ ਦੇ ਵਿੱਚ ਵਿਚਰਨਾ, ਖਾਣਾ ਪੀਣਾ, ਬਹਿਣਾ, ਉੱਠਣਾ, ਸੌਣਾ, ਦੁਨੀਆ ਦੇ ਵਿੱਚ ਹੀ ਵਿਚਰਨਾ ਆਪਾਂ, ਠੀਕ ਹੈ। ਅਤੇ ਇਹ ਲੋਕ ਮੈਨੂੰ ਵੇਖਣਗੇ ਕਿ ਅੱਜ ਮੈਨੂੰ ਕਹਿਣ ਯਾਰ ਹੱਸਣਗੇ, ਜੋ ਮਰਜ਼ੀ ਹੱਸਣ ਮੇਰੇ 'ਤੇ ਨਾ, ਮੇਰੇ 'ਤੇ ਕਮੈਂਟ ਕਰਨ, ਪਰ ਅਗਾਂਹ ਜਾ ਕੇ ਇਹੀ ਲੋਕ ਮੇਰੀ ਆਡੀਅੰਸ ਬਣਨਗੇ। ਅਤੇ ਕ੍ਰੀਏਟਰ ਇੱਦਾਂ ਨਹੀਂ ਹੁੰਦਾ ਵੀ ਮੈਂ ਵੀਡੀਓ ਪਾਤੀ ਅਤੇ ਲੋਕ ਲਾਈਕ ਕਰਨ, ਲਾਈਕ ਕਰਨ, ਲਾਈਕ ਕਰਨ। ਜੇ ਲਗਾਤਾਰ ਤੁਹਾਨੂੰ ਲਾਈਕ ਚਾਹੀਦੇ ਆ ਤਾਂ ਤੁਹਾਨੂੰ ਆਪਦੀ ਕਮਿਊਨਿਟੀ ਕਮਿਊਨਿਟੀ ਜਨਰੇਟ ਕਰਨੀ ਪੈਣੀ ਹੈਗੀ। ਇੱਕ ਵੀਡੀਓ ਹੋਊਗੀ, ਮਿਲੀਅਨ ਜਾ ਵੜੂਗੀ, ਤੁਹਾਨੂੰ ਲਾਈਕ ਆ ਗਏ ਪਝੱਤਰ ਹਜ਼ਾਰ ਆ ਗਿਆ, ਇੰਨੇ ਕੁ ਤੁਹਾਨੂੰ ਲਾਈਕ ਆ ਗਏ, ਅਤੇ ਇੱਕ ਮਿਲੀਅਨ, ਦੋ ਮਿਲੀਅਨ ਤੁਹਾਨੂੰ ਵਿਊ ਹੋ ਗਏ। ਪਰ ਜੇ ਤੁਹਾਨੂੰ ਲਗਾਤਾਰ ਲਾਈਕ ਚਾਹੀਦੇ ਨਾ, ਤੁਹਾਡੀ ਕਮਿਊਨਿਟੀ ਹੋਣੀ ਚਾਹੀਦੀ ਹੈ, ਤੁਹਾਡੇ ਸਬਸਕ੍ਰਾਈਬਰ ਹੋਣੇ ਚਾਹੀਦੇ ਆ, ਜ਼ੀਰੋ ਤੋਂ ਲੈ ਕੇ ਲੱਖ ਸਬਸਕ੍ਰਾਈਬਰ ਹੋਣੇ ਚਾਹੀਦੇ, ਉਹ ਤੁਸੀਂ ਤੁਹਾਡੀ ਵੀਡੀਓ ਕਰਕੇ ਤੁਹਾਡੇ ਨਾਲ ਜੁੜੇ ਹੋਣੇ ਚਾਹੀਦੇ ਆ। ਬਈ ਇੱਦਾਂ ਨਹੀਂ ਵੀ ਗਲਤੀ ਨਾਲ ਸਬਸਕ੍ਰਾਈਬ ਹੋ ਗਿਆ ਕਿਸੇ ਤੋਂ। ਜੇ ਤੁਹਾਡੇ ਕਮਿਊਨਿਟੀ ਤੁਸੀਂ ਬਣਾਈ ਹੈ, ਤੁਹਾਨੂੰ ਲਾਈਕ ਮੰਗਣ ਦੀ ਲੋੜ ਨਹੀਂ, ਐਂ ਆਖਣ ਦੀ ਲੋੜ ਵੀ ਨਹੀਂ ਪੈਣੀ ਕਿ ਬਈ ਮੈਨੂੰ ਲਾਈਕ ਕਰ ਦਿਓ, ਉਹ ਆਪੇ ਹੀ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਤੁਹਾਡੀ ਮਿਹਨਤ ਆ, ਤੁਸੀਂ ਡੇਲੀ ਵੀਡੀਓ ਪਾਉਂਦੇ, ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਕੰਟੈਂਟ ਬਣਾਉਂਦੇ ਆ ਉਹਨਾਂ ਖਾਤਰ। ਆਹੀ ਗੱਲ ਆ, ਬਾਕੀ ਬੋਲੋ ਯਾਰ।